ਕਈ ਵਾਰੀ ਇੰਨੀ ਜ਼ਿਆਦਾ ਖਾਂਸੀ ਹੋ ਜਾਂਦੀ ਹੈ, ਇੰਨਾ ਜ਼ਿਆਦਾ ਜ਼ੁਕਾਮ ਹੋ ਜਾਂਦਾ, ਇੰਨਾ ਜ਼ਿਆਦਾ ਰੇਸ਼ਾ, ਔਰ ਨੱਕ ਚੋਂ ਰੇਸ਼ਾ ਕੱਢ ਦਿਓ, ਐਂ ਚਪੇੜ ਦੀ ਤਰ੍ਹਾਂ ਕੰਧ ਤੇ ਮਾਰ ਦਿਓ, ਸਾਰਾ ਦਿਨ ਖਾਊ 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 ਔਰ ਰੇਸ਼ਾ ਸੁੱਟਦੇ ਰਹਿੰਦੇ ਹੋ। ਔਰ ਇਸ ਨੂੰ ਸਹੀ ਕਰਨ ਦੇ ਲਈ ਤੁਸੀਂ ਬਹੁਤ ਜ਼ਿਆਦਾ ਸਿਰਪ, ਮੈਡੀਸਨਾਂ ਯੂਜ਼ ਕਰਦੇ ਹੋ, ਬਟ ਖੰਘ ਨੂੰ ਨਹੀਂ ਵੀ ਨਹੀਂ ਫਰਕ ਪੈਂਦਾ, ਨਾ ਜ਼ੁਕਾਮ ਨੂੰ ਫਰਕ ਪੈਂਦਾ। ਅੱਜ ਮੈਂ ਤੁਹਾਨੂੰ ਇੱਕ ਇਦਾਂ ਦੀ ਘਰੇਲੂ ਚੀਜ਼ ਦੱਸਣ ਜਾ ਰਿਹਾ ਜਿਸ ਨੂੰ ਇੱਕ ਵਾਰੀ ਲਾਉਂਗੇ, ਇੱਕ ਵਾਰੀ ਜੀ ਖਾਂਸੀ ਬਿਲਕੁਲ ਬੰਦ ਹੋ ਜੂਗੀ। ਲਗਾਤਾਰ ਤਿੰਨ ਦਿਨ ਯੂਜ਼ ਕਰ ਲਿਓ, ਜਿੰਨਾ ਵੀ ਰੇਸ਼ਾ ਤੁਹਾਡੇ ਬਲਗਮ ਜੰਮੀ ਹੈ ਨੱਕ 'ਚ ਜਾਂ ਗਲੇ 'ਚ ਜਾਂ ਛਾਤੀ ਦੇ ਵਿੱਚ, ਉਹ ਸਾਰੀ ਲੈਟਰਿੰਗ ਰਸਤੇ ਬਾਹਰ ਨਿਕਲ ਜੂਗੀ। ਕਰਨਾ ਕਿ ਇੱਕ ਚਮਚ ਅਦਰਕ ਦਾ ਰਸ, ਅਦਰਕ ਦਾ ਰਸ ਕੱਢ ਲਿਓ, ਇੱਕ ਚਮਚ ਸ਼ਹਿਦ ਦਾ ਔਰ ਅੱਧੀ ਚੁਟਕੀ ਚੁਟਕੀ ਥੋੜੀ ਜਿਹੀ ਵਿੱਚ ਉਹਦੇ ਹਲਦੀ ਦੀ ਮਿਕਸ ਕਰ ਲਿਓ। ਤਿੰਨਾਂ ਚੀਜ਼ਾਂ ਨੂੰ ਮਿਕਸ ਕਰਕੇ ਥੋੜਾ ਜਿਹਾ ਗਰਮ ਕਰ ਲਿਓ ਮੱਠੀ ਮੱਠੀ ਅੱਗ ਤੇ ਥੋੜਾ ਜਿਹਾ। ਅਗਰ ਨਹੀਂ ਗਰਮ ਕਰਨਾ ਤਾਂ ਗਰਮ ਪਾਣੀ ਦੇ ਨਾਲ ਇਸ ਨੂੰ ਪੀ ਲਿਓ। ਇੱਕ ਚਮਚ ਪਾ ਕੇ ਉੱਪਰ ਦੇ ਗਰਮ ਪਾਣੀ ਪੀ ਲਿਓ। ਉਸ ਤੋਂ ਦਸ ਪੰਦਰਾਂ ਮਿੰਟ ਬਾਅਦ ਕੁਝ ਨਹੀਂ ਖਾਣਾ। ਪੰਜ ਮਿੰਟ ਬਾਅਦ ਹੀ ਤੁਹਾਡੀ ਖਾਂਸੀ ਬੰਦ ਹੋ ਜਾਊਗੀ। ਲਗਾਤਾਰ ਸਵੇਰੇ, ਦੁਪਹਿਰੇ ਤੇ ਸ਼ਾਮ ਨੂੰ ਤਿੰਨ ਟਾਈਮ ਇਹਨੂੰ ਲੈਣਾ ਸ਼ੁਰੂ ਕਰ ਦਿਓ, ਲਗਾਤਾਰ ਤਿੰਨ ਦਿਨ। ਤੁਹਾਡੀ ਜਿੰਨੀ ਬਲਗਮ